ਪਤੰਦਰ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਦਿਮਾਗ ਚੱਕੀ ਫਿਰਦੇ ਆ। ਬਾਈ ਕਹਿੰਦਾ ਵੀ ਨਾ ਤਾਂ ਮੈਂ ਕਨੈਕਸ਼ਨ ਭਰਾਂ ਤੇ ਨਾ ਹੀ ਮੈਨੂੰ ਸੋਲਰ ਲਵਾਉਣ ਦੀ ਲੋੜ ਆ। ਕਹਿੰਦਾ ਮੈਂ ਤਾਂ ਇੱਕ ਬੈਟਰੀ ਨਾਲ ਇੱਕ ਕਿੱਲਾ ਲਾ ਦਿੰਦਾ। ਚਾਰਜ ਵਾਲੀ ਸਕੂਟਰੀ ਦਾ ਪੱਟ ਕੇ ਟਾਇਰ ਜਾਂ ਬਾਈ ਨੇ ਧਰਤੀ ਬੈਟਰੀ, ਨਾ ਕਰੰਟ ਲੱਗਣ ਦਾ ਡਰ, ਨਾ ਮੋਟਰ ਸੜਨ ਦਾ ਡਰ। ਤੇ ਆਹ ਚਲਾਤਾ ਪੱਖਾ ਬਾਈ, ਤੇ 3 ਕਿੱਲੇ ਝੋਨਾ ਆਰਾਮ ਨਾਲ ਭਰਦਾ ਸ਼ਾਮ ਤੱਕ। ਦੇਖੋ 4 ਇੰਚੀ ਦਾ ਪ੍ਰੈਸ਼ਰ ਕਿੱਡਾ ਵੱਡਾ ਮਾਰੀ ਜਾਂਦਾ ਹਨਾ। 11,000 ਵੋਲਟ ਦੀ ਜਗ੍ਹਾ ਤੇ ਤੁਸੀਂ ਦੇਖ ਲਓ ਕਿੰਨੀ ਕੁ ਕਰੰਟ ਚਾਹੀਦਾ ਹੋਵੇ ਇਹਨੂੰ। ਇਹ ਵੀ ਦੂਸਰਾ ਕਰੰਟ ਚਾਹੀਦਾ। ਸਿਰੇ ਲਾਤਾ ਬਾਈ ਓਏ, ਸਲੂਟ ਆ ਤੈਨੂੰ। ਤੇ ਜੀ ਸਿੱਖਣ ਨੂੰ ਮਿਲੀ ਮਿੱਤਰੋ ਆਪਾਂ ਨੂੰ ਵੀ ਸਕੂਟਰੀ ਵਾਲਾ ਚੱਕਾ ਜਿਹੜਾ, ਤੇ ਜਾਂ ਆਮ ਖੇਤਾਂ 'ਚੋਂ ਇੱਕ ਖੇਤ 'ਚੋਂ ਦੂਜੇ ਖੇਤ 'ਚ ਪਾਣੀ ਕੱਢਣਾ ਜਾਂ ਕਿਸੇ ਨੀਵੀਂ ਜਗ੍ਹਾ ਤੋਂ ਕਿਸੇ ਡੱਗ 'ਚ ਪਾਉਣਾ ਕਰਨਾ, ਤਾਂ ਆਹ ਜੁਗਾੜ ਬਾਹਲਾ ਘੈਂਟ ਆ ਬਾਈ। ਨਾ ਟਰੈਕਟਰ ਪਾਉਣਾ ਪਵੇ, ਨਾ ਕ੍ਰੋਸ ਪਾਉਣਾ ਪਵੇ। ਕਈ ਇਹੋ ਜਿਹੇ ਕੰਮ ਕਰਨ ਵਾਸਤੇ ਆਪਾਂ ਨੂੰ ਪੱਖਾ ਟਰੈਕਟਰ ਨਾਲ ਜੋੜਨਾ ਪੈਂਦਾ ਬਾਈ। ਤੇ ਆਪਾਂ ਤਾਂ ਬਾਈ ਚੀਜ਼ ਲੱਗੀ ਘੈਂਟ। ਤੇ ਤੁਸੀਂ ਦੱਸੋ ਕਿਵੇਂ ਲੱਗੀ? ਤੇ ਸਪੀਡ ਪੂਰੀ ਆ। ਪਹਿਲੀ ਗੱਲ ਪਾਣੀ ਦੇਖੋ ਬਾਈ ਕਿੰਨੇ ਚੱਕਰ ਫੜੀ ਖੜ੍ਹਾ। ਤੇ ਨਾਲ ਇਹਦੀ ਸੁੱਚ ਲੱਗੇ, ਜਦੋਂ ਮਰਜ਼ੀ ਬੰਦ ਕਰ ਦਿਓ, ਪਾਣੀ ਘਟਦਾ। ਘੈਂਟ ਲੱਗੀ ਬਾਈ, ਵਾਕਈ ਦਿਮਾਗ ਆ, ਸਲੂਟ ਆ ਬਾਈ ਜਿਹਨੇ ਆਹ ਕੰਮ ਕਰਿਆ। ਤੇ ਵੀਡੀਓ ਸ਼ੇਅਰ ਕਰ ਦਿਓ ਹੌਸਲਾ ਅਫਜ਼ਾਈ ਵਾਸਤੇ। ਹੋ ਸਕਦਾ ਇਹਨੂੰ ਦੇਖ ਕੇ ਕਿੰਨੇ ਭਰਾ ਇਹੋ ਜਿਹੇ ਸਿਸਟਮ ਬਣਾ ਸਕਦੇ, ਕਿਉਂਕਿ ਬੈਟਰੀ ਵਾਲੀ ਸਕੂਟਰੀਆਂ ਸਾਲ ਕੁ ਬਾਅਦ, 2 ਸਾਲ ਬਾਅਦ ਸਿੱਟ ਦਿੰਦੇ ਕਬਾੜ 'ਚ, ਤੇ ਉਹਦੇ ਚੱਕਾ ਦੇਖੋ ਕਿੰਨਾ ਕੰਮ ਆਉਂਦਾ ਹੈ। ਵਾਹ ਜੀ ਵਾਹ, ਵਾਹ ਕਮਾਲ ਚੀਜ਼ ਬਣਾਈ ਹੈ।